ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਇਸ ਅਗਲੀ ਵੀਡੀਓ ਦੇ ਵਿੱਚ, ਜਿਹੜੀ ਅੱਜ ਦੀ ਵੀਡੀਓ ਹੋਣ ਵਾਲੀ ਹੈ ਬਹੁਤ ਹੀ ਖਾਸ ਵਿਸ਼ੇ ਤੇ ਹੋਣ ਵਾਲੀ ਹੈ। ਉੱਨੀ ਸੌ ਚੁਰਾਸੀ ਦੇ ਦੌਰਾਨ ਜੋ ਵੀ ਅੰਮ੍ਰਿਤਸਰ ਹੋਇਆ ਬਹੁਤ ਹੀ ਭਿਆਨਕ ਸੀ ਤੇ ਹਰੇਕ ਪੰਜਾਬੀ Sikh ਦੇ ਦਿਲਾਂ ਦੇ ਵਿੱਚ ਸੱਟ ਹਜੇ ਵੀ ਤਾਜ਼ੀ ਹੈ। ਬਟ ਉਸ ਤਰ੍ਹਾਂ ਜੋ ਵੀ ਕੁਝ ਹੋਇਆ, ਜਿਹੜੀ ਉਹ ਤਬਾਹੀ ਹੋਈ, ਉਹ ਸਿਰਫ ਦਰਬਾਰ ਸਾਹਿਬ ਦੇ ਵਿੱਚ ਵੀ ਨਹੀਂ ਸੀ, ਦਰਬਾਰ ਸਾਹਿਬ ਦੇ ਬਾਹਰ ਵੀ ਹੋਈ ਤੇ ਉਹ ਸਾਰੇ ਇਤਿਹਾਸ ਦੇ ਵਿੱਚ ਜਿਹੜਾ ਇਹ ਮੇਨ ਵਿਸ਼ਾ ਬਹੁਤ ਧੁੰਦਲਾ ਬਣ ਕੇ ਰਹਿ ਚੁੱਕਿਆ ਹੈ। ਤੇ ਅੱਜ ਇਹ ਜਿਹੜੀ ਸਾਰੀ ਵੀਡੀਓ ਹੋਣ ਵਾਲੀ ਹੈ ਉਸੇ ਵਿਸ਼ੇ ਤੇ ਹੋਣ ਵਾਲੀ ਹੈ। ਜਿਹੜੀ ਇਹ ਵਿਸ਼ਾ ਹੈ ਉਹ ਹੈਗਾ Sikh ਰੇਫਰੈਂਸ ਲਾਇਬ੍ਰੇਰੀ ਦਾ, ਜੋ ਦਰਬਾਰ ਸਾਹਿਬ ਦੇ ਬਾਹਰ ਸੀਗੀ, ਬਟ ਉੱਨੀ ਸੌ ਚੁਰਾਸੀ ਦੇ ਹਮਲੇ ਦੌਰਾਨ ਉਹ ਵੀ ਇੱਕ ਨਿਸ਼ਾਨਾ ਬਣਿਆ। ਉੱਨੀ ਸੌ ਛਿਆਲੀ ਦੇ ਵਿੱਚ ਸਥਾਪਿਤ ਹੋਈ ਇਹ ਲਾਇਬ੍ਰੇਰੀ ਇੱਕ Sikh ਇਤਿਹਾਸ ਦੀ ਬਹੁਤ ਵੱਡਾ ਕੇਂਦਰ ਸੀਗਾ ਤੇ ਇਸ ਲਾਇਬ੍ਰੇਰੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜੋ ਸੀਗੇ ਡਾਕੂਮੈਂਟ ਸੀਗੇ, ਦਸਤਾਵੇਜ਼ ਸੀਗੇ, ਇੱਕ ਤਰ੍ਹਾਂ ਤਰ੍ਹਾਂ ਦੇ ਇਤਿਹਾਸ ਨਾਲ ਜੁੜੇ ਹੋਏ ਦਸਤਾਵੇਜ਼ ਸੀਗੇ। ਪਰ ਇਸ ਲਾਇਬ੍ਰੇਰੀ ਦੇ ਵਿੱਚ ਇਕੱਲੇ Sikh ਇਤਿਹਾਸ ਨਹੀਂ ਸਗੋਂ ਭਾਰਤ ਇਤਿਹਾਸ ਤੇ ਦੁਨੀਆ ਭਰ ਦੇ ਇਤਿਹਾਸ ਦੇ ਨਾਲ ਰਿਲੇਟਡ ਬੁੱਕਾਂ ਸੀਗੀਆਂ। ਤੇ ਜਦੋਂ ਉੱਨੀ ਸੌ ਚੁਰਾਸੀ ਦੇ ਹਮਲੇ ਦੌਰਾਨ ਆਪਰੇਸ਼ਨ ਬਲੂ ਸਟਾਰ ਹੋਇਆ ਤਾਂ ਇਹ ਲਾਇਬ੍ਰੇਰੀ ਇੱਕ ਬਹੁਤ ਵੱਡਾ ਨਿਸ਼ਾਨਾ ਬਣੀ ਉਸ ਹਮਲੇ ਦਾ। ਤੇ ਉੱਥੇ ਜਿਹੜੇ ਆਈ ਵਿਟਨੈਸ ਨੇ, ਠੀਕ ਹੈ, ਮੈਂ ਸਾਰਾ ਨੋਟ ਬਣਾ ਕੇ ਰੱਖੇ ਨੇ ਤਾਂ ਕਿ ਜਿੰਨੀ ਇਨਫੋਰਮੇਸ਼ਨ ਮੈਨੂੰ ਮਿਲੀ ਆ ਉਹ ਸਾਰੀ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਤੇ ਜਿਹੜੇ ਉਸ ਟਾਈਮ ਦੇ ਆਈ ਵਿਟਨੈਸ ਨੇ ਉਹਨਾਂ ਨੇ ਕਿਹਾ ਜੋ ਉਸ ਟਾਈਮ ਸੀ ਬੀ ਆਈ ਤੇ ਆਰਮੀ ਲਾਇਬ੍ਰੇਰੀ ਦੇ ਅੰਦਰ ਆਏ ਤੇ ਉਹਨਾਂ ਲਾਇਬ੍ਰੇਰੀ ਦੇ ਵਿੱਚ ਉਹ ਇੱਕ ਚਿੱਠੀ ਲੱਭ ਰਹੇ ਸੀਗੇ, ਠੀਕ ਹੈ। ਉਹ ਜਿਹੜੀ ਚਿੱਠੀ ਸੀਗੀ ਉਹ ਇੰਦਰਾ ਗਾਂਧੀ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਲਿਖੀ ਸੀਗੀ ਤੇ ਜੋ ਚਿੱਠੀ ਦੇ ਵਿੱਚ ਆ ਉਹ ਜਾਂ ਤਾਂ ਇੰਦਰਾ ਗਾਂਧੀ ਨੂੰ ਪਤਾ ਜਾਂ ਸੰਤ ਜਰਨੈਲ ਸਿੰਘ ਜੀ ਨੂੰ ਪਤਾ, ਤੇ ਜੋ ਚਿੱਠੀ ਕੀ ਸੀ, ਕਿਉਂ ਲੱਭ ਰਹੇ ਸੀ, ਉਸ ਚਿੱਠੀ ਵਿੱਚ ਕੀ ਸੀਗਾ, ਇਹ ਜਾਣਕਾਰੀ ਕਿਸੇ ਨੂੰ ਨਹੀਂ ਮਿਲੀ। ਮੈਂ ਔਨਲਾਈਨ ਵੀ ਬਹੁਤ ਰਿਸਰਚ ਕੀਤੀ, ਲੱਭਣ ਦੀ ਕੋਸ਼ਿਸ਼ ਕੀਤੀ ਵੀ ਆਖਿਰਕਾਰ ਉਹ ਚਿੱਠੀ ਇੰਨੀ ਅਹਿਮ ਕਿਉਂ ਸੀਗੀ ਜਿਹੜੀ ਸੀ ਬੀ ਆਈ ਤੇ ਆਰਮੀ ਉਸ ਚਿੱਠੀ ਨੂੰ ਲੱਭ ਰਹੇ ਸੀ ਪੂਰੀ ਲਾਇਬ੍ਰੇਰੀ ਦੇ ਵਿੱਚ, ਬਟ ਮੈਨੂੰ ਇਹੋ ਜਿਹਾ ਕੁਛ ਨਹੀਂ ਮਿਲਿਆ। ਮੈਂ ਅੱਗੇ ਦੀ ਅੱਗੇ ਜ਼ਰੂਰ ਟਰਾਈ ਕਰੂੰਗਾ, ਜੇ ਮੈਨੂੰ ਇਸ ਰਿਲੇਟਡ ਕੋਈ ਵੀ ਜਾਣਕਾਰੀ ਮਿਲੀ ਤਾਂ ਮੈਂ ਅਗਲੀ ਵੀਡੀਓ 'ਚ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ। ਤੇ ਉਹ ਆਈ ਵਿਟਨੈਸ ਦਾ ਕਹਿਣਾ ਕਿ ਜਦੋਂ ਉਹਨਾਂ ਨੂੰ ਚਿੱਠੀ ਨਹੀਂ ਮਿਲੀ ਤਾਂ ਉਹ ਇੱਕ ਸੌ ਪਚਾਸੀ ਬੋਰੇ ਲੈ ਕੇ ਆਏ, ਖਾਲੀ ਬੋਰਿਆਂ ਦੇ ਵਿੱਚ ਜਿੰਨਾ ਵੀ ਲਾਇਬ੍ਰੇਰੀ ਦੇ ਵਿੱਚ ਸਮਾਨ ਸੀਗਾ, ਸਾਰੇ ਦਸਤਾਵੇਜ਼ ਸੀਗੇ, ਉਹ ਸਾਰੇ ਉਹਨਾਂ ਨੇ ਬੋਰੀ ਦੇ ਵਿੱਚ ਪਾਏ, ਠੀਕ ਹੈ, ਤੇ ਨਾਲ ਲੈ ਗਏ। ਤੇ ਜਿਹੜਾ ਵਿੱਚ ਵਾਪਸ ਜਿਹੜਾ ਸਮਾਨ ਰਹਿ ਗਿਆ ਉਹ ਸਾਰੇ ਨੂੰ ਅੱਗ ਲਾ ਦਿੱਤੀ, ਪੂਰੀ ਲਾਇਬ੍ਰੇਰੀ ਨੂੰ ਅੱਗ ਲਾ ਦਿੱਤੀ ਗਈ ਉਹਨਾਂ ਨੇ। ਤੇ ਉਸ ਸਥਾਨ ਦੇ ਜੋ ਉਸ ਟਾਈਮ ਸੀਗਾ ਲਾਇਬ੍ਰੇਰੀਅਨ ਸੀਗਾ, ਉਸ ਦਾ ਕਹਿਣਾ ਹੈ ਕਿ ਉਸ ਟਾਈਮ ਜੋ ਲੁੱਟ ਹੋਈ, ਉਹ ਲਾਇਬ੍ਰੇਰੀ ਦੇ ਵਿੱਚ ਲੁੱਟ ਹੋਈ, ਉਸ ਦੇ ਵਿੱਚ ਪੰਜ ਸੌ ਬਾਰਾਂ ਗੁਰੂ ਗ੍ਰੰਥ ਸਾਹਿਬ ਜੀ ਸੀਗੇ ਜੋ ਹੱਥੀਂ ਲਿਖਤ ਸੀਗੇ, ਤੇ ਨਾਲ ਹੀ ਪੱਚੀ ਸੌ ਇਹੋ ਜਿਹੇ ਦਸਤਾਵੇਜ਼ ਸੀਗੇ ਜੋ ਅਲੱਗ-ਅਲੱਗ ਤਰ੍ਹਾਂ ਦੇ ਇਤਿਹਾਸ ਨਾਲ ਜੁੜੇ ਹੋਏ ਸੀਗੇ, ਤੇ ਬਾਰਾਂ ਹਜ਼ਾਰ ਛੇ ਸੌ ਤੇਰਾਂ ਇਹੋ ਜਿਹੀਆਂ ਬੁੱਕਾਂ ਸੀਗੀਆਂ ਜੋ ਪੂਰੇ ਇਤਿਹਾਸ ਨਾਲ ਜੁੜੀਆਂ ਹੋਈਆਂ ਸੀ, ਜਿਸ ਵਿੱਚ ਰਮਾਇਣ, ਮਹਾਭਾਰਤ, ਗੀਤਾ, ਕੁਰਾਨ ਤੇ ਅਲੱਗ-ਅਲੱਗ ਹੋਰ ਧਰਮਾਂ ਦੀਆਂ ਕਿਤਾਬਾਂ ਵੀ ਆ ਜਾਂਦੀਆਂ ਨੇ। ਉਸ ਵਿੱਚ ਵੀਹ ਤੋਂ ਪੱਚੀ ਹੁਕਮਨਾਮੇ ਵੀ ਸੀਗੇ ਜੋ ਗੁਰੂ ਸਾਹਿਬਾਨ ਦੇ ਲਿਖੇ ਹੋਏ ਤੇ ਉਹਨਾਂ 'ਤੇ ਗੁਰੂ ਸਾਹਿਬਾਨ ਦੇ ਸਿਗਨੇਚਰ ਵੀ ਸੀਗੇ, ਠੀਕ ਹੈ। ਤੇ ਉਸ ਤੋਂ ਬਾਅਦ ਜੋ ਇਹ ਕਹਾਣੀ ਹੋਈ, ਜਦੋਂ ਕੁਝ ਸਾਲਾਂ ਬਾਅਦ ਲੋਕਾਂ ਨੇ ਆਵਾਜ਼ ਉਠਾਈ ਕਿ ਜੋ ਸਾਡੇ ਤੋਂ ਚੋਰੀ ਹੋਇਆ ਸਾਨੂੰ ਵਾਪਸ ਕੀਤਾ ਜਾਵੇ, ਉਸ ਤੋਂ ਬਾਅਦ ਜਿਹੜੀ ਕਹਾਣੀ ਆ ਬਹੁਤ ਉਲਝਦੀ ਆ, ਕਿਉਂਕਿ ਜੋ ਇਹ ਸਭ ਕੁਛ ਹੈ। ਇਹਦੇ ਵਿੱਚ ਕਈ ਤਰ੍ਹਾਂ ਦੇ ਲੋਕ ਆ ਰਹੇ ਨੇ, ਠੀਕ ਹੈ, ਕਈ ਕਈ ਤਰ੍ਹਾਂ ਦੀਆਂ ਕਹਾਣੀਆਂ ਨੇ। ਕਿਸੇ ਆਈ ਆਈ ਵਿਟਨੈਸ ਦਾ ਕਹਿਣਾ ਇਹ ਹੈ ਕਿ ਉਸ ਟਾਈਮ ਇਹ ਹੋਇਆ, ਬਟ ਜੋ ਆਰਟੀਕਲ ਨੇ ਆਨਲਾਈਨ ਉਹ ਕੁਛ ਹੋਰ ਦੱਸ ਰਹੇ ਨੇ, ਅਤੇ ਬਟ ਜੋ ਮੈਨੂੰ ਮਿਲਿਆ ਮੈਂ ਤੁਹਾਨੂੰ ਉਹੀ ਦੱਸੂੰਗਾ, ਠੀਕ ਹੈ। ਆਪਾਂ ਕੋਈ ਗਲਤ ਗੱਲ ਨਹੀਂ ਕਰਨੀ, ਕੋਈ ਮੈਂ ਐ ਨਹੀਂ ਝੂਠ ਨਹੀਂ ਦੱਸਣਾ। ਜੋ ਮੈਨੂੰ ਆਨਲਾਈਨ ਮਿਲਿਆ, ਜੋ ਮੈਨੂੰ ਪੜ੍ਹੇ ਮੈਂ ਪੜ੍ਹਿਆ, ਮੈਂ ਸਿਰਫ ਤੁਹਾਨੂੰ ਉਹੀ ਦੱਸੂੰਗਾ। ਕੁਝ ਸਾਲਾਂ ਬਾਅਦ ਜਦ ਲੋਕਾਂ ਨੇ ਆਵਾਜ਼ ਉਠਾਈ ਕਿ ਸਾਨੂੰ ਇਹ ਸਾਰੇ ਦਸਤਾਵੇਜ਼ ਵਾਪਸ ਕੀਤੇ ਜਾਣ, ਉਦੋਂ ਆਰਮੀ ਨੇ ਕਲੇਮ ਕੀਤਾ ਕਿ ਜਿਹੜੇ ਦਸਤਾਵੇਜ਼ ਉਸ ਟਾਈਮ ਲੁੱਟੇ ਗਏ ਸੀਗੇ, ਜੋ ਚੋਰੀ ਹੋਏ ਨੇ, ਆਰਮੀ ਲੈ ਕੇ ਗਈ ਸੀਗੀ, ਉਹ ਸਾਰੇ ਦੇ ਸਾਰੇ ਐਸ ਜੀ ਪੀ ਸੀ ਅਤੇ ਜਿਹੜੀ ਪੰਜਾਬ ਦੀ ਗੌਰਮੈਂਟ ਸੀ ਉਸ ਟਾਈਮ ਦੀ, ਉਹਨਾਂ ਨੂੰ ਵਾਪਸ ਕੀਤੇ ਗਏ, ਉਹਨਾਂ ਨੂੰ ਵਾਪਸ ਕਰ ਦਿੱਤੇ ਗਏ ਨੇ। ਬਲਕਿ ਉੱਨੀ ਸੌ ਅਠਾਸੀ ਦੇ ਵਿੱਚ ਐਸ ਜੀ ਪੀ ਸੀ ਨੇ ਸੈਂਟਰਲ ਗਵਰਨਮੈਂਟ ਨੂੰ ਇੱਕ ਖੱਤ ਲਿਖਿਆ ਕਿ ਜੋ ਆਰਮੀ ਕਲੇਮ ਕਰ ਰਹੀ ਹੈ ਕਿ ਸਾਨੂੰ ਦਸਤਾਵੇਜ਼ ਦਿੱਤੇ ਨੇ, ਉਹ ਬਹੁਤ ਹੀ ਛੋਟੇ-ਮੋਟੇ ਦਸਤਾਵੇਜ਼ ਸੀਗੇ, ਠੀਕ ਹੈ। ਉਹ ਜੋ ਮੇਨ ਦਸਤਾਵੇਜ਼ ਉਸ ਟਾਈਮ ਲੁੱਟੇ ਗਏ, ਜੋ ਮੇਨ ਬੁੱਕਾਂ ਲੁੱਟੀਆਂ ਗਈਆਂ, ਉਹ ਸਾਨੂੰ ਸਮਾਨ ਹਜੇ ਤੱਕ ਵਾਪਸ ਨਹੀਂ ਕੀਤਾ। ਅਤੇ ਤੇਈ ਮਈ ਦੋ ਹਜ਼ਾਰ ਜਨ ਜਿਹੜਾ ਆਰਮੀ ਦਾ ਜਨਰਲ ਸੀਗਾ ਜਾਰਜ ਫਰਨਾਂਡਸ, ਉਹਨੇ ਕਿਹਾ ਕਿ ਜਿਹੜਾ ਮਟੀਰੀਅਲ ਆ ਜੋ ਵੀ ਉਸ ਟਾਈਮ Sikh ਰੇਫਰੈਂਸ ਲਾਇਬ੍ਰੇਰੀ ਤੋਂ ਲਿੱਤਾ ਗਿਆ, ਉਹ ਹਜੇ ਵੀ ਗੌਰਮੈਂਟ ਦੇ ਅੰਡਰ ਆ, ਉਹ ਸਾਰਾ ਕੰਟਰੋਲ ਉਸ 'ਤੇ ਗੌਰਮੈਂਟ ਦਾ। ਅਤੇ ਬਾਅਦ 'ਚੋਂ ਉਹਨੇ ਇੱਕ ਇਹ ਵੀ ਚੀਜ਼ ਮੈਂਸ਼ਨ ਕੀਤੀ ਕਿ ਉਸ ਸਾਰੇ ਦਸਤਾਵੇਜ਼ਾਂ ਵਿੱਚੋਂ ਜੋ, ਜੋ ਵੀ ਚੋਰੀ ਹੋਏ, ਉਸ ਵਿੱਚੋਂ ਇੱਕ ਸੌ ਸਤਾਰਾਂ ਨੂੰ ਸੀ ਬੀ ਆਈ ਨੇ ਅੱਗ ਲਾ ਦਿੱਤੀ ਕਿ ਉਸ ਨੂੰ ਇੱਕ ਸੌ ਸਤਾਰਾਂ ਨੂੰ ਖਤਮ ਕਰ ਦਿੱਤਾ, ਕਿ ਬਾਕੀ ਜੋ ਮੇਨ ਇਤਿਹਾਸਿਕ ਡਾਕੂਮੈਂਟ ਨੇ, ਜੋ ਵੀ ਮੇਨ ਇਤਿਹਾਸਿਕ ਚੀਜ਼ਾਂ ਨੇ, ਉਹ ਹਜੇ ਵੀ ਗੌਰਮੈਂਟ ਦੇ ਅੰਡਰ ਆਉਂਦੀਆਂ ਨੇ। ਅਤੇ ਇੱਥੇ ਕਹਾਣੀ ਬਹੁਤ ਉਲਝ ਰਹੀ ਆ। ਜੋ ਗੌਰਮੈਂਟ ਕਹਿ ਰਹੀ ਆ ਕਿ ਉਹ ਵਾਪਸ ਕਰ ਦਿੱਤੇ ਗਏ ਨੇ, ਠੀਕ ਹੈ, ਸੀ ਸੀ ਬੀ ਆਈ ਕਹਿ ਰਹੀ ਆ ਉਹ ਗੌਰਮੈਂਟ ਦੇ ਅੰਡਰ ਨੇ, ਅਤੇ ਐਸ ਜੀ ਪੀ ਸੀ ਕਹਿ ਰਹੀ ਆ ਵੀ ਸਾਡੇ ਕੋਲ ਨਹੀਂ ਗੇ, ਠੀਕ ਹੈ। ਇਹ ਸਾਰੀਆਂ ਕਹਾਣੀਆਂ ਆਪਸ 'ਚ ਉਲਝ ਰਹੀਆਂ ਨੇ। ਜੋ ਉਸ ਟਾਈਮ ਚੋਰੀ ਹੋਇਆ, ਉਹ ਇਕੱਲਾ ਇੱਕ ਆਪਣਾ ਇੱਕ ਕਈ ਲਾਇਬ੍ਰੇਰੀ ਨਹੀਂ ਚੋਰੀ ਹੋਈ, ਉਹ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਆਪਣਾ ਇਤਿਹਾਸ ਆ, ਉਸ ਟਾਈਮ ਉਹ ਚੋਰੀ ਹੋਇਆ। ਸਿੱਖਾਂ ਨੂੰ ਉਹਨਾਂ ਦੇ ਇਤਿਹਾਸ ਤੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਕਿ ਕਾਮਯਾਬ ਵੀ ਹੋਈ ਹੈ। ਅਤੇ ਜੋ ਸਮਾਨ ਦੀ ਆਪਾਂ ਗੱਲ ਕਰੀਏ ਜੋ ਚੋਰੀ ਹੋਏ ਸਾਰਾ ਦਸਤਾਵੇਜ਼ ਨੇ, ਸਾਰੇ ਗੁਰੂ ਗ੍ਰੰਥ ਸਾਹਿਬ ਜੀ ਨੇ ਕਿੱਥੇ ਨੇ, ਠੀਕ ਹੈ। ਇਹ ਤੁਸੀਂ ਨੋਟਿਸ ਕੀਤਾ ਹੋਣਾ ਇਤਿਹਾਸ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ, ਠੀਕ ਹੈ, ਇਹ ਕੁਛ ਕੁ ਸਮਾਨ ਆ ਰਿਹਾ ਚਰਚਾ ਦੇ ਵਿੱਚ, ਠੀਕ ਆ। ਦੋ ਹਜ਼ਾਰ ਉੱਨੀ ਜੂਨ ਦੋ ਹਜ਼ਾਰ ਉੱਨੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੋਲੀ ਲੱਗੀ, ਜੋ ਹੱਥੀਂ ਲਿਖਤ ਗੁਰੂ ਗ੍ਰੰਥ ਸਾਹਿਬ ਜੀ ਸੀਗੇ ਉਹਨਾਂ ਦੀ ਬੋਲੀ ਲੱਗੀ, ਉਹ ਵੀ ਬਾਰਾਂ ਕਰੋੜ ਦੀ ਬੋਲੀ ਲੱਗੀ। ਅਤੇ ਜੇ ਸਰਕਾਰ ਕਹਿ ਰਹੀ ਹੈ ਇਹ ਦਸਤਾਵੇਜ਼ ਸਾਡੇ ਕੋਲ ਨਹੀਂ ਗੇ, ਤਾਂ ਫਿਰ ਬੋਲੀ ਲੱਗੀ ਹੋਈ ਦਸਤਾਵੇਜ਼ ਕਿੱਥੋਂ ਆਏ ਨੇ, ਠੀਕ ਹੈ। ਇਹਨਾਂ ਦੀ ਕਿਸੇ ਨੂੰ ਕੁਛ ਪਤਾ ਨਹੀਂ ਵੀ ਕਿਹਦੇ ਕੋਲ ਨੇ ਕਿਹਦੇ ਕੋਲ ਨਹੀਂ। ਅਤੇ ਇੱਕ ਉਹੀ ਕਈ ਆਰਟੀਕਲਾਂ ਦੇ ਵਿੱਚ ਮੈਂ ਇੱਕ ਚੀਜ਼ ਵੀ ਨੋਟਿਸ ਕੀਤੀ ਹੈ, ਠੀਕ ਹੈ, ਜੋ ਲਾਇਬ੍ਰੇਰੀ ਨੇ ਕਿਹਾ ਕਿ ਘੱਟ ਤੋਂ ਘੱਟ ਪੱਚੀ ਸੌ ਦਸਤਾਵੇਜ਼ ਨੇ, ਪੱਚੀ ਸੌ ਡਾਕੂਮੈਂਟ ਨੇ ਉਹ ਸੀ ਬੀ ਆਈ ਲੈ ਕੇ ਗਈ ਆ, ਬਟ ਜੋ ਸੀ ਬੀ ਆਈ ਮੈਂਸ਼ਨ ਕਰ ਰਹੀ ਹੈ, ਸੀ ਬੀ ਆਈ ਦੇ ਰਜਿਸਟਰ ਕੀਤੇ ਹੋਏ ਸਿਰਫ ਪੰਜ ਸੌ ਬਾਰਾਂ ਡਾਕੂਮੈਂਟ ਨੇ। ਅਤੇ ਇਸ ਹਿਸਾਬ ਨਾਲ ਇਹ ਆ ਵੀ ਜੋ ਪੰਜ ਸੌ ਬਾਰਾਂ ਤੋਂ ਇਲਾਵਾ ਜਿੰਨੇ ਵੀ ਡਾਕੂਮੈਂਟ ਲਿੱਤੇ ਗਏ ਨੇ ਉਹ ਸਾਰੇ ਇਲੀਗਲੀ ਤੌਰ 'ਤੇ ਲਿੱਤੇ ਗਏ ਨੇ, ਠੀਕ ਆ, ਉਹਨਾਂ ਦਾ ਕੋਈ ਰਿਕਾਰਡ ਨਹੀਂ ਗਾ।
ਉਹ ਸਿਰਫ ਇੱਕ ਆਈ ਵਿਟਨੈਸ ਦਾ ਕਿਹਾ ਹੋਇਆ ਵੀ ਹਾਂ ਇੰਨੇ ਲੈ ਕੇ ਗਏ ਨੇ, ਠੀਕ ਹੈ। ਤਾਂ ਆਪਣੇ ਕੋਲ ਕੋਈ ਸੋਲਿਡ ਪ੍ਰੂਫ ਨਹੀਂ ਗਾ, ਬਟ ਇਹ ਜ਼ਰੂਰ ਆ ਕਿ ਉਹ ਸਾਰੇ ਡਾਕੂਮੈਂਟ ਸਰਕਾਰ ਦੇ ਅੰਡਰ ਹੀ ਨੇ, ਕਿਉਂਕਿ ਇੰਨਾ ਸਾਰਾ ਸਮਾਨ ਜੋ ਲਾਇਬ੍ਰੇਰੀ 'ਚੋਂ ਆ ਉਹ ਐਵੇਂ ਗਾਇਬ ਨਹੀਂ ਹੋ ਸਕਦਾ। ਉਹ ਆਰਮੀ ਸਾਰਾ ਲੈ ਕੇ ਗਈ ਆ, ਬਟ ਉਹਨਾਂ ਨੇ ਰਜਿਸਟਰ ਨਹੀਂ ਕੀਤਾ ਹੋਇਆ, ਕਿਉਂਕਿ ਇਹ ਜੋ ਤੁਸੀਂ ਰਿਸਰਚ ਕਰੋਗੇ, ਮੈਨੂੰ ਵੀ ਬਹੁਤ ਵੱਡੀ ਪ੍ਰੋਬਲਮ ਆਈ ਹੈ। ਜੇ ਤੁਸੀਂ ਔਨਲਾਈਨ ਪੜ੍ਹੋਗੇ ਕਿ ਉੱਨੀ ਸੌ ਚੁਰਾਸੀ ਦੇ ਦੌਰਾਨ ਕੀ ਹੋਇਆ, ਉੱਨੀ ਸੌ ਚੁਰਾਸੀ ਦੀ ਸੱਚਾਈ ਕੀ ਆ, Sikh ਰੇਫਰੈਂਸ ਲਾਇਬ੍ਰੇਰੀ ਦੇ ਵਿੱਚ ਕੀ ਹੋਇਆ, ਇਹ ਔਨਲਾਈਨ ਆਰਟੀਕਲ ਬਹੁਤ ਹੀ ਜ਼ਿਆਦਾ ਸੈਂਸਰਸ਼ਿਪ ਕੀਤੇ ਹੋਏ ਨੇ ਗੌਰਮੈਂਟਸ ਵੱਲੋਂ, ਠੀਕ ਹੈ। ਬਹੁਤ ਹੀ ਇੱਕ ਤਰ੍ਹਾਂ ਦਾ ਝੂਠ ਫੈਲਾਇਆ ਹੋਇਆ ਔਨਲਾਈਨ। ਜੇ ਤੁਸੀਂ ਪੜ੍ਹੋਗੇ ਕਿਸੇ ਆਰਟੀਕਲ ਦੇ ਵਿੱਚ ਤੁਹਾਨੂੰ ਕੁਛ ਮਿਲਣਾ, ਕਿਸੇ ਆਰਟੀਕਲ ਦੇ ਵਿੱਚ ਤੁਹਾਨੂੰ ਕੁਛ ਹੋਰ ਮਿਲਣਾ। ਮੈਨੂੰ ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਮੈਨੂੰ ਕੁਛ ਕੁ ਬੁੱਕਾਂ ਮਿਲੀਆਂ ਨੇ ਜਿਨ੍ਹਾਂ ਦੇ ਵਿੱਚ ਮੈਨੂੰ ਇਹ ਪੜ੍ਹਨ ਨੂੰ ਮਿਲਿਆ। ਜਿਹੜੀ ਸਾਰੀ ਰਿਸਰਚਾਂ ਮੈਂ ਸਿਰਫ ਬੁੱਕਾਂ ਤੋਂ ਕੀਤੀਆਂ, ਕਿਉਂਕਿ ਜੋ ਔਨਲਾਈਨ ਆਰਟੀਕਲ ਸੀਗੇ ਬਹੁਤ ਹੀ ਸਮਝ ਲਓ ਚੇਂਜਸ ਕੀਤੇ ਹੋਏ ਨੇ, ਠੀਕ ਹੈ। ਉਸ ਦੇ ਵਿੱਚ ਕਿਸੇ ਦੇ ਵਿੱਚ ਕੁਛ ਲਿਖਿਆ ਗਿਆ, ਕਿਸੇ ਦੇ ਵਿੱਚ ਕੁਛ ਲਿਖਿਆ ਗਿਆ। ਜਿਵੇਂ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਜਿਵੇਂ ਵੀ ਤੁਸੀਂ ਔਨਲਾਈਨ ਆਰਟੀਕਲ ਪੜ੍ਹੋਗੇ, ਜਿਵੇਂ ਪੰਜਾਬ ਆਪਣੇ ਇੰਡੀਅਨ ਗੌਰਮੈਂਟ ਵੈਬਸਾਈਟਸ 'ਤੇ ਹੋ ਗਏ, ਇੰਡੀਅਨ ਮੀਡੀਆ ਦੀ ਵੈਬਸਾਈਟ 'ਤੇ ਹੋ ਗਏ, ਠੀਕ ਆ, ਉਸ ਵਿੱਚ ਇੱਕ ਚੀਜ਼ ਮੈਂਸ਼ਨ ਕੀਤੀ ਹੈ ਕਿ ਉੱਨੀ ਸੌ ਚੁਰਾਸੀ ਦੇ ਆਪਰੇਸ਼ਨ ਬਲੂ ਸਟਾਰ ਦੌਰਾਨ ਸਿਰਫ ਸੌ ਸੌ ਤੋਂ ਡੇਢ ਸੌ ਜੋ ਉੱਥੇ ਹੋਈਆਂ ਨੇ ਡੈਥ ਹੋਈਆਂ ਨੇ, ਅਤੇ ਉਸ ਤੋਂ ਜ਼ਿਆਦਾ ਕੋਈ ਡੈਥ ਨਹੀਂ ਹੋਈ, ਕੋਈ ਸਿਵਿਲੀਅਨ ਦੀ ਡੈਥ ਨਹੀਂ ਹੋਈ। ਬਲਕਿ ਜੋ ਆਈ ਵਿਟਨੈਸ ਦਾ ਕਹਿਣਾ, ਜੋ ਐਕਚੁਅਲ ਰਿਕਾਰਡ ਆ, ਠੀਕ ਹੈ, ਉਸ ਦੇ ਮੁਤਾਬਿਕ ਘੱਟ ਤੋਂ ਘੱਟ ਪੱਚੀ ਹਜ਼ਾਰ ਡੈਥ ਹੋਈਆਂ ਨੇ ਪੂਰੇ ਆਪਰੇਸ਼ਨ ਬਲੂ ਸਟਾਰ ਦੇ ਵਿੱਚ, ਜਿਹਦੇ ਵਿੱਚ ਮੇਜਰ ਜਿਹੜਾ ਡੈਥ ਸੀਗੀਆਂ ਉਹ ਸਿਵਿਲੀਅਨ ਦੀਆਂ ਸੀਗੀਆਂ, ਅਤੇ ਜੋ ਸਾਰੇ ਡੈੱਡ ਬੋਡੀਆਂ ਸੀਗੀਆਂ ਉਹ ਨੇੜੇ ਦੇ ਇੱਕ ਮੜੀਆਂ ਦੇ ਵਿੱਚ ਸਿੱਟੀਆਂ ਗਈਆਂ ਸੀਗੀਆਂ, ਅਤੇ ਜੋ ਮੜੀਆਂ ਸੀ ਉਸ ਟਾਈਮ ਬਿਲਕੁਲ ਭਰ ਚੁੱਕੀਆਂ ਗਈਆਂ ਸੀਗੀਆਂ। ਆਈ ਵਿਟਨੈਸ ਦਾ ਇਹ ਵੀ ਕਹਿਣਾ ਕਿ ਆਰਮੀ ਸੀਗੀ ਉਹ ਟਰਾਲੀਆਂ ਦੇ ਵਿੱਚ, ਠੀਕ ਹੈ, ਐਵੇਂ ਡੈੱਡ ਬੋਡੀਆਂ ਲੈ ਕੇ ਆ ਰਹੀ ਸੀ, ਅਤੇ ਇਹ ਲਾਸ਼ਾਂ ਦੀ ਗਿਣਤੀ ਪੱਚੀ ਹਜ਼ਾਰ ਤੋਂ ਵੀ ਜ਼ਿਆਦਾ ਹੋ ਸਕਦੀ ਹੈ। ਅਤੇ ਜੋ Sikh ਰੇਫਰੈਂਸ ਲਾਇਬ੍ਰੇਰੀ ਦੀ ਚੋਰੀ ਹੈ, ਇਕੱਲੀਆਂ ਚੀਜ਼ਾਂ ਦੀ ਚੋਰੀ ਨਹੀਂ ਹੋਈ, ਠੀਕ ਹੈ, ਇਕੱਲੀਆਂ ਚੀਜ਼ਾਂ ਦਾ ਨੁਕਸਾਨ ਨਹੀਂ ਹੋਇਆ, ਜੋ ਉੱਥੇ ਵਸਤੂਆਂ ਸੀ ਉਹਨਾਂ ਦਾ ਨੁਕਸਾਨ ਨਹੀਂ ਹੋਇਆ, ਇਹ ਸਿੱਖਾਂ ਦੀ ਪਹਿਚਾਣ ਦਾ ਨੁਕਸਾਨ ਹੈ, ਸਿੱਖਾਂ ਦੇ ਇਤਿਹਾਸ ਦਾ ਨੁਕਸਾਨ ਹੈ। ਸਾਡੇ ਤੋਂ ਸਾਡਾ ਇਤਿਹਾਸ ਖੋਇਆ ਗਿਆ ਅਤੇ ਸਾਨੂੰ ਆਉਣ ਵਾਲੀ ਜਨਰੇਸ਼ਨ ਨੂੰ ਇਤਿਹਾਸ ਤੋਂ ਦੂਰ ਕੀਤਾ ਗਿਆ। ਹੁਣ ਤੁਸੀਂ ਨੋਟਿਸ ਕਰੋਗੇ ਕਿ ਜਿਹੜੇ ਯੰਗਰ ਜਨਰੇਸ਼ਨ ਆ ਹੁੰਦੀ, ਇਹਨਾਂ ਨੂੰ Sikh ਇਤਿਹਾਸ ਬਾਰੇ ਇੰਨੀ ਜਾਣਕਾਰੀ ਨਹੀਂ ਹੈਗੀ, ਇੰਨੀ ਕੀ ਮੇਰੇ ਖਿਆਲ ਨਾਲ ਬਿਲਕੁਲ ਜਾਣਕਾਰੀ ਨਹੀਂ। ਜਿਹੜੀਆਂ ਉਹ Sikh ਰੇਫਰੈਂਸ ਲਾਇਬ੍ਰੇਰੀ ਸੀ ਉਹ ਇੱਕ ਆਪਣੇ ਇਤਿਹਾਸ ਦੀ ਬਹੁਤ ਹੀ ਮਹੱਤਵਪੂਰਨ ਚੀਜ਼ ਸੀ। ਉੱਥੇ ਪੇਂਟਿੰਗ ਸੀਗੀਆਂ Sikh ਇੰਪਾਇਰ ਦੇ ਰਿਲੇਟਡ, Sikh ਰਾਜ ਦੇ ਰਿਲੇਟਡ, ਮਹਾਰਾਜਾ ਰਣਜੀਤ ਸਿੰਘ ਜੀ ਦੇ ਰਿਲੇਟਡ, ਠੀਕ ਹੈ। ਹੁਣ ਵਾਲੀ ਜਨਰੇਸ਼ਨ ਨੂੰ ਕੁਛ ਪਤਾ ਨਹੀਂ ਗਾ। ਹੁਣ ਵਾਲੀ ਜਨਰੇਸ਼ਨ ਨੂੰ ਸਿਰਫ ਜੇ ਤੁਸੀਂ Sikh ਰਾਜ ਬਾਰੇ ਪੁੱਛੋਗੇ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾਮ ਲੈ ਦੇਣਗੇ ਜਾਂ ਫਿਰ ਮਹਾਰਾਜਾ ਦਲੀਪ ਸਿੰਘ ਜੀ ਦਾ ਨਾਮ ਲੈ ਦੇਣਗੇ, ਬਲਕਿ ਉਹਨਾਂ ਨੂੰ ਨਾ ਹੀ Sikh ਰਾਜ ਬਾਰੇ ਜਾਣਕਾਰੀ ਹੈ, ਨਾ ਹੀ ਆਪਣੇ ਗੁਰੂ ਸਾਹਿਬਾਨ ਬਾਰੇ ਇੰਨੀ ਜਾਣਕਾਰੀ ਹੈ, ਠੀਕ ਹੈ, ਆਪਣੇ ਦਸਾਂ ਗੁਰੂਆਂ ਬਾਰੇ ਇੰਨੀ ਕੋਈ ਜਾਣਕਾਰੀ ਨਹੀਂ।
ਆਉਣ ਵਾਲੀ ਜਨਰੇਸ਼ਨ ਬਹੁਤ ਕੁਛ ਭੁੱਲ ਚੁੱਕੀ ਹੈ ਅਤੇ ਜੇ ਐਵੇਂ ਹੀ ਚੱਲਦਾ ਰਿਹਾ ਤਾਂ ਅੱਗੇ ਤੋਂ ਅੱਗੇ ਆਉਣ ਵਾਲੀ ਜਨਰੇਸ਼ਨ ਨੇ ਵੀ ਇਹ ਸਭ ਕੁਛ ਭੁੱਲ ਜਾਣਾ। ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਰਹਿਣੀ ਕਿ ਆਪਾਂ ਕੀ ਹਾਂ, ਇੱਕ Sikh ਕੀ ਚੀਜ਼ ਹੈ, Sikh ਰਾਜ ਕੀ ਸੀ, ਆਪਾਂ ਤੋਂ ਕੀ ਖੋਇਆ ਗਿਆ ਅਤੇ ਸਰਕਾਰ ਆਪਾਂ ਨੂੰ ਕਿਵੇਂ ਦਬਾਉਣਾ ਚਾਹੁੰਦੀ ਹੈ। ਅਤੇ ਜਿੰਨਾ ਵੀ ਸਮਾਨ ਉਸ ਟਾਈਮ ਚੋਰੀ ਹੋਇਆ, ਅੱਜ ਤੱਕ ਇਸ ਦੀ ਕੋਈ ਜਾਣਕਾਰੀ ਨਹੀਂ ਕਿ ਕਿੱਥੇ ਹੈ, ਕਿੱਥੇ ਨਹੀਂ। ਆਪਾਂ ਅੱਜ ਤੱਕ ਇਸ ਸਮਾਨ ਨੂੰ ਵਾਪਸ ਲੈਣ ਲਈ, ਜੋ ਚੋਰੀ ਹੋਇਆ ਉੱਥੇ ਸਾਰੇ ਦਸਤਾਵੇਜ਼ ਨੂੰ ਲੈਣ ਲਈ ਅੱਜ ਵੀ ਲੜਾਈ ਚੱਲ ਰਹੀ ਹੈ। ਅਤੇ ਲਾਇਬ੍ਰੇਰੀ ਦੇ ਰਿਲੇਟਡ ਜਿਹੜੀ ਅੱਜ ਤੱਕ ਆਪਣੀ Sikh ਕੌਮ, ਠੀਕ ਹੈ, ਇਹ ਸਵਾਲ ਜ਼ਰੂਰ ਹੈ, ਠੀਕ ਹੈ, ਮੇਰਾ ਵੀ ਸਵਾਲ ਹੈ, ਜਿੰਨੇ ਵੀ Sikh ਆ ਦੁਨੀਆ ਭਰ ਦੇ ਸਾਰਿਆਂ ਦਾ ਇੱਕ ਜਵਾਬ ਜ਼ਰੂਰ ਹੈ, ਇੱਕ ਸਵਾਲ ਜ਼ਰੂਰ ਹੈ, ਠੀਕ ਹੈ, ਕਿ ਜੋ ਇਹ ਸਮਾਨ ਚੋਰੀ ਕੀਤਾ ਗਿਆ, ਠੀਕ ਹੈ ਜੀ, ਸਾਰਾ ਸਮਾਨ ਕਿੱਥੇ ਆ, ਸਾਡਾ ਜਿਹੜਾ ਸਾਰਾ ਪੁਰਾਤਨ ਦਸਤਾਵੇਜ਼ ਨੇ ਆਖਰਕਾਰ ਕਿੱਥੇ ਨੇ ਅਤੇ ਕਿਉਂ ਇਹਨਾਂ ਨੂੰ ਵਾਪਸ ਨਹੀਂ ਕੀਤਾ ਜਾ ਰਿਹਾ। ਸਰਕਾਰਾਂ ਹਜੇ ਤੱਕ ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੀਆਂ ਹੀ ਸਰਕਾਰਾਂ ਬਦਲੀਆਂ ਨੇ, ਬਟ ਇਹ ਸਵਾਲ ਹਜੇ ਵੀ ਉੱਥੇ ਹੀ ਆ ਵੀ ਆਖਰਕਾਰ Sikh ਰੇਫਰੈਂਸ ਲਾਇਬ੍ਰੇਰੀ ਚੋਰੀ ਕਿਉਂ ਕੀਤੀ ਗਈ। ਆਖਿਰ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਗਿਆ ਜੋ ਕੀਤਾ ਗਿਆ, ਬਟ Sikh ਰੇਫਰੈਂਸ ਲਾਇਬ੍ਰੇਰੀ ਨੂੰ ਕਿਉਂ ਇੱਕ ਨਿਸ਼ਾਨਾ ਬਣਾਇਆ ਗਿਆ, ਠੀਕ ਹੈ। ਉਹ ਨਿਸ਼ਾਨਾ ਇਕੱਲੇ ਹਮਲੇ ਦਾ ਨਹੀਂ ਸੀ, ਉਹ ਨਿਸ਼ਾਨਾ ਇੱਕ ਚੋਰੀ ਕਰਨ ਦਾ ਸੀ, ਸਾਡੇ ਇਤਿਹਾਸ ਨੂੰ ਸਾਡੇ ਤੋਂ ਦੂਰ ਕਰਨ ਦਾ ਇੱਕ ਨਿਸ਼ਾਨਾ ਸੀਗਾ। ਆਖਰਕਾਰ ਉਹ ਕਿਉਂ ਕੀਤਾ ਗਿਆ? ਅਤੇ ਉਸ ਦੇ ਨਾਲ ਨਾਲ, ਠੀਕ ਹੈ, ਜੇ ਤੁਸੀਂ ਔਨਲਾਈਨ ਮੈਂ ਪੜ੍ਹਿਆ, ਠੀਕ ਹੈ, ਔਨਲਾਈਨ ਵੀ ਪੜ੍ਹਿਆ, ਮੈਂ ਬੁੱਕਾਂ ਦੇ ਵਿੱਚ ਵੀ ਪੜ੍ਹਿਆ, ਜੋ ਇਹ ਉੱਨੀ ਸੌ ਚੁਰਾਸੀ ਦੇ ਆਪਰੇਸ਼ਨ ਬਲੂ ਸਟਾਰ ਹੋਇਆ, ਇਸ ਦੇ ਪਿੱਛੇ ਬਹੁਤ ਹੀ ਸਾਰੇ ਲੋਕ ਨੇ, ਕਈ ਸਾਰੇ ਤਾਂ ਆਪਣੇ ਹੀ ਨੇ ਜੋ ਇਸ ਦੇ ਵਿੱਚ ਰਲੇ ਹੋਏ ਸੀਗੇ, ਪਾਵਰ ਦੇ ਲਾਲਚ ਦੇ ਵਿੱਚ ਆ ਕੇ ਉਹਨਾਂ ਨੇ ਹਮਲਾ ਕਰਵਾਇਆ, ਠੀਕ ਹੈ, ਸਰਕਾਰਾਂ ਦੇ ਨਾਲ ਰਲੇ ਜਾ ਕੇ। ਸਰਕਾਰਾਂ ਪਹਿਲਾਂ ਤੋਂ ਹੀ ਸਿੱਖਾਂ ਨੂੰ ਦਬਾਉਣਾ ਚਾਹੁੰਦੀਆਂ ਨੇ, ਆਪਣੇ Sikh ਰਾਜ ਤੋਂ ਲੈ ਕੇ ਹੁਣ ਤੱਕ, ਠੀਕ ਹੈ, ਮਹਾਰਾਜਾ ਰਣਜੀਤ ਸਿੰਘ ਜੀ ਦੀ ਡੈਥ ਤੋਂ ਬਾਅਦ ਹੁਣ ਤੱਕ ਸਿੱਖਾਂ ਨੂੰ ਦਬਾਇਆ ਹੀ ਜਾ ਰਿਹਾ, ਆਪਾਂ ਨੂੰ ਆਪਣੇ ਇਤਿਹਾਸ ਤੋਂ ਦੂਰ ਕੀਤਾ ਜਾ ਰਿਹਾ। ਉੱਨੀ ਸੌ ਸੰਤਾਲੀ ਦੇ ਵਿੱਚ ਆਪਾਂ ਨੂੰ ਵੰਡਿਆ ਗਿਆ, ਪਾਕਿਸਤਾਨ ਪੰਜਾਬ ਅਲੱਗ ਕੀਤਾ ਗਿਆ, ਉਸ ਤੋਂ ਬਾਅਦ ਹਰਿਆਣੇ ਨੂੰ ਅਲੱਗ ਕੀਤਾ ਗਿਆ, ਹਿਮਾਚਲ ਨੂੰ ਅਲੱਗ ਕੀਤਾ ਗਿਆ। ਇਹ ਸਰਕਾਰਾਂ ਇੱਕ ਡਿਵਾਈਡ ਐਂਡ ਰੂਲ ਹੀ ਚਲਾ ਰਹੀਆਂ ਨੇ, ਸਿੱਖਾਂ ਨੂੰ ਦਬਾਇਆ ਜਾ ਰਿਹਾ ਬਿਲਕੁਲ। ਆਪਣੇ ਇਤਿਹਾਸ ਤੋਂ ਆਪਾਂ ਨੂੰ ਇੰਨਾ ਦੂਰ ਕਰ ਦਿੱਤਾ ਗਿਆ ਕਿ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਕੁਛ ਜਾਣਕਾਰੀ ਹੀ ਨਾ ਰਹੇ ਵੀ ਕੀ ਹੈ ਕੀ ਨਹੀਂ। ਅਤੇ ਉਹਨਾਂ ਦਾ ਜਿਹੜਾ ਇਹ ਸਾਜ਼ਿਸ਼ ਹੈ ਕਾਫੀ ਹੱਦ ਤੱਕ ਸਹੀ ਚੱਲ ਰਹੀ ਹੈ, ਠੀਕ ਹੈ, ਕਾਫੀ ਹੱਦ ਤੱਕ। ਅਤੇ ਜੋ ਲਾਇਬ੍ਰੇਰੀ ਦੇ ਵਿੱਚ ਚੋਰੀ ਹੋਏ ਉਸ ਟਾਈਮ ਆਪਾਂ ਨੂੰ ਪੂਰਾ ਨਹੀਂ ਕਰ ਸਕਦੇ, ਠੀਕ ਹੈ, ਆਪਾਂ ਉਹ ਸਾਰੇ ਦਸਤਾਵੇਜ਼ ਜੋ ਵੀ ਸਾਰੀ ਆਪਣੀਆਂ ਚੀਜ਼ਾਂ ਚੋਰੀ ਹੋਈਆਂ ਨੇ ਉਹਨਾਂ ਨੂੰ ਆਪਾਂ ਪੂਰਾ ਨਹੀਂ ਕਰ ਸਕਦੇ, ਬਟ ਇਹ ਜ਼ਰੂਰ ਆਪਾਂ ਇੱਕ ਯਕੀਨ ਰੱਖ ਸਕਦੇ, ਠੀਕ ਹੈ, ਇਹ ਜ਼ਰੂਰ ਆਪਾਂ ਕਰ ਸਕਦੇ ਕਿ ਆਉਣ ਵਾਲੀ ਪੀੜ੍ਹੀ ਨੂੰ, ਠੀਕ ਹੈ, ਇਹ ਸਾਰੀਆਂ ਚੀਜ਼ਾਂ ਯਾਦ ਰਹਿਣ, ਠੀਕ ਹੈ। ਇੱਕ ਜਿਹੜੀ Sikh ਰੇਫਰੈਂਸ ਲਾਇਬ੍ਰੇਰੀ ਆ ਆਉਣ ਵਾਲੀ ਪੀੜ੍ਹੀ ਦੇ ਮਨਾਂ ਦੇ ਵਿੱਚ ਜਾਗਦੀ ਰਹੇ, ਲੋਕਾਂ ਨੂੰ ਪਤਾ ਰਹੇ ਕਿ ਕੀ ਲੁੱਟਿਆ ਗਿਆ, ਆਪਾਂ ਨੂੰ ਕਿਉਂ ਦਬਾਇਆ ਜਾ ਰਿਹਾ ਅਤੇ ਕਿਉਂ ਹਜੇ ਤੱਕ ਉਹ ਦਸਤਾਵੇਜ਼ ਨੇ ਸਾਰੇ ਵਾਪਸ ਨਹੀਂ ਕੀਤੇ ਜਾ ਰਹੇ। ਅਤੇ ਜਿਹੜੀ ਅਗਲੀ ਵੀਡੀਓ ਹੋਊਗੀ ਉਹਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਚੰਗੀ ਤਰ੍ਹਾਂ ਰਿਸਰਚ ਕਰਾਂ, ਕਿਉਂਕਿ ਔਨਲਾਈਨ ਦਾ ਜੋ ਮੀਡੀਆ ਬਹੁਤ ਹੀ ਸੈਂਸਰਸ਼ਿਪ ਕੀਤਾ ਹੋਇਆ, ਠੀਕ ਹੈ, ਤੁਹਾਨੂੰ ਇੰਨੀ ਜਾਣਕਾਰੀ ਔਨਲਾਈਨ ਨਹੀਂ ਮਿਲ ਸਕਦੀ, ਇਸ ਲਈ ਮੈਨੂੰ ਬੁੱਕਾਂ ਪੜ੍ਹਨੀਆਂ ਪੈ ਰਹੀਆਂ ਨੇ। ਮੈਂ ਕੁਛ ਕੁ ਬੁੱਕਾਂ ਤੋਂ ਵਿੱਚ ਮੈਨੂੰ ਇੰਨੀ ਕੁ ਜਾਣਕਾਰੀ ਮਿਲ ਗਈ।
ਤੇ ਜਿਹੜੇ ਇਨ ਫਿਊਚਰ ਆ, ਮੈਂ ਇਹ ਅਗਲੀ ਵਾਲੀ ਵੀਡੀਓ ਹੋਊਗੀ, ਉਹ ਮੇਰੀ ਮੇਨ ਫੋਕਸ ਕਰੂੰਗਾ ਕਿ ਮੈਂ ਜੋ ਆਪਰੇਸ਼ਨ ਬਲੂ ਸਟਾਰ ਇਹ ਆਖਿਰ ਕੀ ਸੀ, ਇਸ ਪਿੱਛੇ ਮੇਨ ਰੀਜ਼ਨ ਕੀ ਸੀ, ਅਸਲੀ ਜੋ ਸੱਚਾਈ ਉਸ ਟਾਈਮ ਦੀ ਕੀ ਸੀਗੀ ਤੇ ਇਸ ਦੇ ਪਿੱਛੇ ਕੌਣ ਕੌਣ ਸੀਗੇ, ਮੈਂ ਉਹਨਾਂ ਬਾਰੇ ਕਰੂੰਗਾ ਰਿਸਰਚ ਤੇ ਅਗਲੀ ਵੀਡੀਓ ਆਪਾਂ ਉਹਨਾਂ ਤੇ ਰੱਖਾਂਗੇ, ਠੀਕ ਹੈ। ਵੀਡੀਓ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਆਉਣ ਵਾਲੇ ਲੋਕਾਂ ਨੂੰ ਵੀ ਪਤਾ ਲੱਗੇ, ਹੋਰ ਲੋਕਾਂ ਨੂੰ ਵੀ ਪਤਾ ਲੱਗੇ ਕਿ ਆਖਰ ਉੱਨੀ ਸੌ ਚੁਰਾਸੀ ਤੋਂ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਹੋਇਆ ਉਸ ਤੋਂ ਅਲੱਗ ਵੀ ਕੀ ਹੋਇਆ, ਦਰਬਾਰ ਸਾਹਿਬ ਦੇ ਨਿਸ਼ਾਨੇ ਤੋਂ ਬਾਅਦ ਨਿਸ਼ਾਨੇ ਤੋਂ ਅਲੱਗ Sikh ਰੇਫਰੈਂਸ ਲਾਇਬ੍ਰੇਰੀ ਨਿਸ਼ਾਨਾ ਕਿਉਂ ਬਣੀ, ਸਾਰਿਆਂ ਨੂੰ ਇਹ ਪਤਾ ਲੱਗੇ। ਤੇ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਕਿਉਂਕਿ ਤੁਹਾਡੇ ਸਾਥ ਨਾਲ ਹੀ ਮੈਂ ਐਵੇਂ ਦੀਆਂ ਵੀਡੀਓ ਅੱਗੇ ਤੋਂ ਅੱਗੇ ਲੈ ਕੇ ਆਉਂਦਾ ਰਹੂੰਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਐਵੇਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹਿਓ। ਚੰਗਾ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ।